ਪੀਓ ਸਟਾਫ ਵੱਲੋਂ ਕਤਲ ਦੇ ਮਾਮਲੇ ਵਿੱਚ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਪੀਓ ਸਟਾਫ ਇੰਚਾਰਜ ਏਐਸਆਈ ਹਰੀਸ਼ ਵਰਮਾ ਵੱਲੋਂ ਆਪਣੀ ਟੀਮ ਨਾਲ ਮਿਲ ਕੇ ਪੀਓ ਪਵਨਜੀਤ ਕੌਰ ਉਰਫ ਬੱਬੋ, ਪਤਨੀ ਕਾਬਲ ਸਿੰਘ, ਵਾਸੀ ਪਿੰਡ ਪੰਗਵਾ ਬਹਿਕਾ ਮਜੀਠਾ, ਅੰਮ੍ਰਿਤਸਰ ਦਿਹਾਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਜਿਹੜੀ ਪੀਓ ਅਸੀਂ ਅਰੈਸਟ ਕੀਤੀ ਹੈ ਜੀ, ਉਹ 302 ਦਾ ਮੁਕੱਦਮਾ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਮਜੀਠੇ ਥਾਣੇ ਦਾ ਮੁਕੱਦਮਾ ਜੀ। ਉਹ ਜੀ ਲੇਡੀਜ਼ ਹੈ ਦੋਸ਼ੀ, ਉਹਦਾ ਨਾਮ ਹੈ ਜੀ ਪਵਨਜੀਤ ਕੌਰ ਇਲੀਅਸ ਬੇਬੋ, ਵਾਈਫ ਆਫ ਹੈਗੀ ਹੈ ਜੀ ਕਾਬਲ ਸਿੰਘ, ਵਾਸੀ ਪਿੰਡ ਭੰਗਵਾ ਬੈਕ ਮਜੀਠਾ, ਠੀਕ ਹੈ ਜੀ। ਇਹਦਾ ਆਲਰੇਡੀ ਜਿਹੜਾ ਹਸਬੈਂਡ ਉਹ ਵੀ ਇਸੇ ਮੁਕੱਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਹੈ, ਜੋ ਇਹਦੀ ਪੁੱਛਗਿੱਛ ਦੇ ਵਿੱਚ ਹੈ। ਇਹ ਬਾਅਦ ਅਦਾਲਤ ਸ਼੍ਰੀ ਗਗਨਦੀਪ ਸਿੰਘ ਜੀਐਮਆਈਸੀ ਦੀ ਕੋਰਟ ਹੈ ਜੀ, ਉਹਦੇ ਵਿੱਚ ਮੁਕੱਦਮਾ ਨੰਬਰ 71 ਹੈ, ਮਿਤੀ 12/5/2022, ਅੰਡਰ ਸੈਕਸ਼ਨ 302, 120 ਬੀ, 148, 149 ਆਈਪੀਸੀ, ਥਾਣਾ ਮਜੀਠਾ, ਅੰਮ੍ਰਿਤਸਰ ਦਿਹਾਤੀ, ਜਿਹਦੇ ਵਿੱਚ ਪੀਓ, ਜਿਹਦੀ ਪੀਓ ਡੇਟ ਹੈਗੀ ਹੈ ਜੀ 30/11/2024, ਤੇ ਉਹਦੇ ਵਿੱਚ ਆਪਾਂ ਇਹਨੂੰ ਅਰੈਸਟ ਕੀਤਾ ਜੀ। ਔਰ ਉਹਦੀ ਅਰੈਸਟ ਕਰਕੇ ਤੇ ਇਹਦੀ ਇੰਟੀਮੇਸ਼ਨ ਐਸਐਚਓ ਮਜੀਠਾ ਇੰਸਪੈਕਟਰ ਪ੍ਰਭਜੀਤ ਸਿੰਘ ਨੇ, ਜਿਨ੍ਹਾਂ ਨੂੰ ਬਜ਼ਰੀਏ ਮੋਬਾਈਲ ਫੋਨ ਇੰਟੀਮੇਸ਼ਨ ਕੀਤੀ ਹੈ, ਜਿਨ੍ਹਾਂ ਨੇ ਆਪਣੇ ਉੱਥੋਂ ਏਐਸਆਈ ਬਲਦੇਵ ਰਾਜ ਭੇਜੇ, ਜਿਨ੍ਹਾਂ ਦੇ ਨਾਲ ਇੱਕ ਲੇਡੀ ਕਾਂਸਟੇਬਲ ਸੀ। ਅਸੀਂ ਉਹਨਾਂ ਦੇ ਹੈਂਡਓਵਰ ਕੀਤੀ ਤੇ ਉਹ ਹੁਣ ਇਹਨਾਂ ਨੂੰ ਮਜੀਠੇ ਲੈ ਕੇ ਗਏ ਨੇ। ਉੱਥੇ ਜਾ ਕੇ ਇਹਦੀ ਬਣਦੀ ਕਾਗਜ਼ੀ ਕਾਰਵਾਈ ਕਰਕੇ ਇਹਦੀ ਅਰੈਸਟ ਪਾ ਕੇ ਇਹਨੂੰ ਕੋਰਟ 'ਚ ਪੇਸ਼ ਕਰਨਗੇ।